ਅਸਾਂ ਨਹਿਰ ਦੇ ਵਿੱਚ ਪੂਰਨ ਤਰੀਕੇ ਸੇ ਕੂੜਾ ਪਾਉਣ ਦੇ ਅੱਜ ਤੱਕ ਕੋਈ ਸਮਾਨ ਪਾਣ ਤੁਸੀਂ ਪਾ ਰਹੇ ਹੋ ਜਗ੍ਹਾ ਜਗ੍ਹਾ ਫਿਰ ਮੈਂ ਥੋੜੀ ਫਾਸਟ ਆ ਰਿਹਾ ਕੰਧ।
ਇਹ ਕਹਿੰਦਾ ਹੁੰਦਾ ਆਪਾਂ ਨਹੀਂ ਪਾਵਾਂਗੇ।
ਇਹਦਾ ਹੁਣ ਚਲਾਨ ਹੋਏਗਾ ਜੀ,
ਨਾ ਸਰ, ਮੈਂ ਤਾਂ ਪਹਿਲੀ ਵਾਰ ਆਇਆ।
ਪਹਿਲੀ ਵਾਰ ਦੇ ਚਲਾਨ ਹੋਏਗਾ ਸਰ, ਪਹਿਲੀ ਵਾਰ ਦੇ ਚਲਾਨ ਹੋਏਗਾ।
ਹਾਂ, ਠੀਕ ਹੈ। ਬੇਨਤੀ ਪਤਾ ਕੀ ਗੱਲ ਆ, ਬੰਦੇ ਨੂੰ ਨਾ ਤੁਸੀਂ ਲਿਖ ਕੇ ਲਾਓ, ਜਾਗਰੂਕ ਕਰੋ।
ਕਿਉਂ ਲਾਈਏ ਜੀ ਲਿਖ ਕੇ?
ਮੈਨੂੰ ਨਹੀਂ ਪਤਾ ਸਰ, ਮੈਨੂੰ ਪਤਾ ਹੋਵੇ ਮੈਂ ਕਦੀ ਨਾ ਆਵਾਂ।
ਆਪਾਂ ਕਿਉਂ ਲਿਖ ਕੇ ਲਗਾਈਏ ਸਰ? ਉਹ ਦੇਖੋ ਬੋਰਡ ਲੱਗਿਆ ਸਾਡਾ ਜੀ, ਬੋਰਡ ਲੱਗਿਆ ਹੋਇਆ ਜੀ।
ਮੈਂ ਬਾਈ ਕੋਲ ਮੈਂ ਨਹੀਂ ਉਧਰੋਂ ਪੜਿਆ ਨਾ, ਮੈਂ ਉਧਰੋਂ ਆਇਆ, ਮੈਂ ਇਧਰੋਂ ਆਇਆ।
ਨਹੀਂ ਸਰ, ਤੁਸੀਂ ਨਹੀਂ ਆਏ, ਤੁਹਾਡਾ ਕਸੂਰ ਆ, ਬੋਰਡ ਲੱਗਿਆ ਹੋਇਆ ਸਾਡਾ ਸਰ।
ਮੈਂ ਚਲੋ, ਮੈਂ ਅੱਜ ਮਾਫੀ ਮੰਗ ਲੈਣਾ।
ਇਹਦਾ ਚਲਾਨ ਹੋਏਗਾ ਸਰ।
ਬਸ ਮੈਂ ਗੱਡੀ ਤੇ ਨਹੀਂ ਆਇਆ, ਮੇਰੇ ਕੋਲ ਤਾਂ ਐਕਟਿਵਾ ਭਾਜੀ।
ਕਿਹੜੀ ਗੱਡੀ ਤੇ ਆਏ ਆ? ਚਲਾਨ ਕਰੋ, ਐਕਟਿਵਾ ਚਲਾਨ ਕਰੋ।
ਠੀਕ ਹੈ ਭਾਜੀ, ਏਦਾਂ ਨਾ ਕਰੋ ਯਾਰ, ਰਿਕੁਐਸਟ ਅੱਜ ਵਾਰਨਿੰਗ ਦੇ ਕੇ ਛੋੜ ਸਕਦੇ ਹੋ ਸਰ।
ਚਲਾਨ ਵਾਰਨਿੰਗ ਹੀ ਹੈ ਜੀ, ਇੱਕ 5000 ਦਾ ਚਲਾਨ ਹੋਣਾ।
ਭਾਜੀ, ਨਾ ਐਸਾ ਨਾ ਕਰੋ, ਰਿਕੁਐਸਟ।
ਵੱਡੇ ਵੀਰ, ਸੁਣੋ ਮੇਰੀ ਗੱਲ, ਤੁਸੀਂ ਦੇਖੋ, ਤੁਸੀਂ ਪਾਤਾ, ਤੁਹਾਡੇ ਕੋਲ ਵੀਡੀਓ ਹੈ, ਜੇ ਨਾ ਵੀਡੀਓ ਹੋਵੇ ਤਾਂ ਗੱਲ ਕਰਿਓ।
ਮੈਂ ਦੇਖੋ ਨਹੀਂ ਪਾਉਂਦਾ ਮੈਂ ਚਲੋ ਕੋਈ ਗੱਲ ਨਹੀਂ, ਅੱਜ ਆਪਾਂ ਮਾਫੀ ਮੰਗ ਲਾਂਗੇ।
ਅਸੀਂ ਵੀਡੀਓ ਦਿਖਾਉਂਦੇ ਹਾਂ ਪਾਉਣ ਦੀ ਤੁਹਾਨੂੰ।
ਚਲੋ ਮਾਫੀ ਮੰਗ।
ਆਹ ਦੇਖਿਓ ਕਿੰਨਾ ਸਮਾਨ ਹੈ।
ਆਹ ਨਹੀਂ ਪਾਇਆ, ਮੇਰਾ ਨਹੀਂ ਹੈਗਾ ਜੀ ਇਹ।
ਆਹ ਨਹੀਂ, ਆਹ ਦੇਖੋ ਜੀ, ਆਹ ਦੇਖੋ ਕੁੱਜੇ, ਆਹ ਚੁੰਨੀਆਂ, ਲਿਫਾਫੇ ਗਲ ਜਾਣੇ ਆ ਜੀ।
ਆਹ ਨਹੀਂ ਆ ਮੇਰੇ ਕੋਲ ਆਹ। ਚਲੋ ਕੋਈ,
ਆਹ ਭਾਈ ਸਾਹਿਬ ਨੇ ਮੈਨੂੰ ਹੁਣੀ ਸਵਾਲ ਕੀਤਾ ਸੀ।
ਚਲੋ ਸੌਰੀ ਭਾਜੀ, ਦੇਖੋ ਮੈਂ ਸੌਰੀ ਫੀਲ ਕਰ ਰਿਹਾ ਮੈਂ।
ਆਹ ਦੇਖੋ ਆ ਗਿਆ ਨਾ ਲਿਫਾਫਾ ਨਾਲ ਖੇਤਰੀ ਦੇ।
ਦੇਖੋ ਜੀ, ਬੰਦੇ ਨੂੰ ਜਾਗਰੂਕ ਕਰ ਦਿਓ ਇੱਕ ਬੰਦੇ ਨੂੰ ਇੱਕ ਵਾਰੀ।
ਇੱਕ ਸੁੱਟਤਾ ਵੀਰੇ ਇਹਨਾਂ ਨੇ ਅੰਦਰ।
ਨਹੀਂ, ਇੱਕ ਨਹੀਂ, ਚਾਰ ਛੱਡੇ ਵੀਰੇ।
ਮੈਂ ਮਾਫੀ ਮੰਗ ਰਿਹਾ ਤੁਹਾਡੇ, ਮੈਂ ਤੁਹਾਡੇ ਚਰਨਾਂ 'ਚ ਪ੍ਰਣਾਮ ਕਰਦਾ।
ਇਹਦੀ ਰਿਕੁਐਸਟ ਹੈ ਜੀ, ਇਹਦਾ ਚਲਾਨ ਹੋਣਾ।
ਦੇਖੋ ਰਿਕੁਐਸਟ ਅੱਜ ਬੇਨਤੀ ਹੈ, ਦੇਖੋ ਇੱਕ ਛੋਟੇ ਵੀਰ ਦੀ
ਨਹੀਂ, ਅਸੀਂ ਤਾਂ ਪਾਪੀ ਬੰਦੇ ਆ। ਦਿਆ ਬੇਟਾ
ਹਾਂ, ਵੱਡਾ ਵੀ ਉਹ ਥੱਲੇ ਪਿਆ।
ਬੇਨਤੀ ਸਵੀਕਾਰ ਕਰ ਲਓ ਭਾਈ, ਐਦਾਂ ਨਾ ਕਰੋ, ਐਦਾਂ ਨਾ ਕਰੋ ਸਰ, ਬੇਨਤੀ ਹੈ ਪ੍ਰਭੂ ਜੀ।
ਸਰ, ਆਰਸੀ ਦਿਓ ਜੀ। ਸਰ, ਇੱਕ ਸਾਡੇ ਸ਼ਹਿਰ 'ਚ ਗੰਦਾ ਨਾਲਾ ਪਹਿਲਾਂ, ਦੂਜਾ ਤੁਸੀਂ ਸ਼ਹਿਰ ਵਾਲੇ ਬਣ ਕੇ ਬਣਾਈ ਜਾਂਦੇ ਹੋ, ਇਹ ਨਹੀਂ ਬਣਨਾ।
ਮੈਂ ਮਾਫੀ ਭਾਈ, ਮੈਂ ਪਹਿਲੀ ਵਾਰੀ ਮਾਫੀ ਮੰਗ ਰਿਹਾ ਤੁਹਾਡੇ ਕੋਲ, ਬਹੁਤ ਮਾਫੀ ਮੰਗ ਰਿਹਾ।
ਸਰ ਪਲੀਜ਼ ਰਿਕੁਐਸਟ ਆ, ਨਾ ਕਰੋ ਏਦਾਂ।
ਮੇਰੇ ਐਸਾ ਨਾ ਪਤਾ, ਐਸਾ ਨਾ ਡਰਾਓ, ਇਹਨਾਂ ਨਾਲ ਗਰੀਬ ਆ, ਐਸਾ ਨਾ ਮਾਰੋ ਮੈਂ ਨਾ ਬਿਲਕੁਲ ਦੇਖੋ ਨਹੀਂ, ਮੈਂ ਮਾਫੀ ਮੰਗ ਰਿਹਾ ਤੁਹਾਡੇ ਕੋਲ, ਕਹਿ ਰਿਹਾ ਮੈਂ ਮਾਫੀ ਮੰਗ ਰਿਹਾ ਵੀਰ ਜੀ।
ਮੀਡੀਆ ਖੜੀ ਆ, ਖੜੀ ਆ, ਐਵੇਂ ਤੁਸੀਂ ਤੁਹਾਡੀ ਮੀਡੀਆ ਵਾਇਰਲ ਹੋਏਗੀ। ਤੁਸੀਂ ਕਿੱਥੋਂ ਗਰੀਬ ਹੋ? ਨਾਲ ਹੀ ਲੈ ਕੇ ਨਹਿਰ 'ਚ ਬਾਣ ਦਿਓ, ਤੁਸੀਂ ਕਿੱਥੋਂ ਗਰੀਬ ਹੋ ਸਰ? ਚਲੋ ਆਓ ਜੀ, ਇੱਕ ਚਲਾਨ ਕਰਾਓ। ਕਿਤੇ ਕੱਢੋ ਬੇਟਾ, ਆਨਲਾਈਨ ਦਿਖਾਓ।
ਮੈਂ ਮਾਫੀ ਮੰਗ ਰਿਹਾ ਵੀਰ ਜੀ, ਮੈਂ ਮਾਫੀ
ਮੈਨੇਜਰ ਕੌਣ ਹੈ?
ਮੈਂ
ਰਿਸੋਰਸ ਮੈਨੇਜਰ ਰੀਜਨ ਦੇ ਜਾ।
ਤੇ ਮੇਰੀ ਬੇਟੀ ਹੈ।
ਹਾਂ, ਫਿਰ ਆਨਲਾਈਨ ਚਲਾਨ ਭੇਜਾਂਗੇ ਜੀ। ਨਹੀਂ ਤਾਂ ਆ ਗਿਆ ਡਾਟਾ ਤੁਹਾਡਾ। ਆਹ ਦੇਖ ਲਓ ਜੀ, ਜਾਂ ਤਾਂ ਆਨਲਾਈਨ ਕਰਾਓ ਜਾਂ ਕਿ ਛੋਟਾ ਚਲਾਨ ਕਰਾਓ।
ਦੇਖੋ ਐਸਾ, ਚਲੋ ਮੇਰੇ ਚਲੋ ਛੋਟਾ ਕਰਾ ਦਿਓ
ਲਿਆਓ ਦਿਓ ਆਰਸੀ, ਛੋਟਾ ਕਰ ਦੇ ਯਾਰ, ਨਹੀਂ ਪਤਾ। ਲਿਆਓ ਲਿਆਓ, ਆਰਸੀ ਲੈ ਕੇ ਆਓ ਜੀ।
ਆ ਲਓ ਬੇਟੇ, ਇਹਨੂੰ ਫੜੋ।
ਬੇਟੇ ਫੜੋ ਇਹਨੂੰ।
ਮੈਂ ਘਰ ਅਸੀਂ ਨਰਾਤੇ ਮਾਤਾ ਰਾਣੀ ਦੇ 9 ਦਿਨ ਰੱਖੇ ਆ। ਮੈਂ ਕਲਸ਼ ਪੂਜਨ ਕੀਤਾ, ਉਹਦੇ ਵਿੱਚ ਕੇਤਰੀ ਬੀਜੀ ਸੀਗੀ, ਜਿਹਨੂੰ ਆਪਾਂ ਕਹਿੰਦੇ ਆ ਵੀ ਜੌਂ ਬੀਜੇ ਸੀਗੇ। ਆ ਜੌਂ ਮੇਰੇ ਹੱਥ 'ਚ ਨੇ ਜੀ, ਠੀਕ ਹੈ ਜੀ। ਜਿਹੜੇ ਮੈਂ ਜੌਂ ਇੱਥੇ ਤਾਰਨ ਆਇਆ, ਮੇਰਾ ਖੜੇ ਪੈਰ ਮੈਨੂੰ ਇੰਨਾ ਡਰਾਤਾ, ਮੈਨੂੰ ਹਤਾਸ਼ ਕਰਤਾ ਮੈਨੂੰ ਇੱਥੇ। ਤੁਹਾਡਾ 25,000 ਦਾ ਚਲਾਨ ਕਰਨਾ ਜੀ, ਤੁਹਾਡਾ 50,000 ਦਾ ਚਲਾਨ ਕਰਨਾ, ਤੁਹਾਡਾ ਵੀਜ਼ਾ ਨਹੀਂ ਲੱਗੇਗਾ ਬਾਹਰ ਦਾ ਬੱਚਿਆਂ ਦਾ ਜੀ। ਮੇਰੇ ਕੋਲ ਬੜੇ ਗੁਨਾਹ ਹੋ ਗਏ। ਮੈਂ ਕਿਹਾ ਇੱਥੇ ਤਾਂ ਕੋਈ ਲਿਖ ਕੇ ਨਹੀਂ ਲਾਇਆ, ਕਹਿੰਦੇ ਉਧਰਲੇ ਪਾਸੇ ਲਿਖ ਕੇ ਲਾਇਆ। ਮੈਂ ਆਇਆ ਇੱਧਰੋਂ ਹੈਗਾ ਕੈਂਪਾ ਕੋਲਾ ਚੌਂਕ ਵੱਲੋਂ, ਜਨਕਪੁਰੀ ਰਹਿਣ ਵਾਲਾ, ਪਰ ਬਟ ਮੈਂ ਇਹੋ ਜਿਹਾ ਕੋਈ ਗੁਨਾਹ ਨਹੀਂ ਕੀਤਾ, ਨਾ ਮੈਂ ਇਹਦੇ 'ਚ ਗੰਦ ਪਾਇਆ। ਸਿਰਫ ਸਮੱਗਰੀ ਹੈਗੀ ਮੇਰੇ ਕੋਲੋਂ। ਬੇਟੇ ਦਿਖਾਈ ਜਰਾ ਕਿੱਥੇ ਆ ਜਿਹੜੀ ਮੈਂ ਪਾਈ ਵੀ ਹੈਗੀ ਉਹ ਵੀ। ਹਲੋ, ਇੱਧਰ ਦਿਖਾਈ ਜਰਾ, ਇੱਕ ਮਿੰਟ ਲਿਫਾਫਾ ਦਿਖਾਈ। ਜਿਹੜੀ ਮੈਂ ਪਹਿਲਾਂ ਪਾਈ ਹੈਗੀ ਉਹ ਸਿਰਫ ਧੂਪ ਅਗਰਬੱਤੀ ਸੀ, ਜਿਹੜੀ ਕੁਝ ਵੀ ਨਹੀਂ ਸੀ ਜਿਹਦੇ ਵਿੱਚ। ਆਹ ਦੇਖੋ, ਆਹ ਹੁਣ ਦਾ ਦੇਖੋ, ਆਹ ਕਿੰਨੀ ਤਾਜ਼ੀ ਪਈ ਹੋਈ ਆ। ਦੇਖੋ, ਆ ਕਿੰਨੀ ਤਾਜ਼ੀ ਆ ਦੇਖੋ ਮਾਤਾ ਰਾਣੀ ਦੀ ਚੁੰਨਰੀ ਹੈ ਤੇ ਆ ਦੇਖੋ ਹਰੀ ਹਰੀ ਕੇਤਰੀ ਪਈ ਆ, ਜਿਹਨੂੰ ਕਹਿੰਦੇ ਆ, ਜਿਹੜੀ ਕਿ ਆਪਾਂ ਇਹਦੇ ਵਿੱਚ ਮੱਛੀਆਂ ਵੀ ਖਾ ਸਕਦੀਆਂ, ਜਿਹੜੀਆਂ ਅੰਦਰ ਜਾਨਵਰ ਹੈਗੇ ਨੇ ਜੀ। ਕੋਈ ਐਸਾ ਮੇਰਾ ਕੋਈ ਨਦੀਆਂ ਨੂੰ ਖਰਾਬ ਕਰਨ ਦਾ ਮੇਰਾ ਮਕਸਦ ਨਹੀਂ ਕੋਈ। ਮੈਂ ਖੁਦ ਹਿੰਦੂ ਧਰਮ ਦਾ ਇੱਕ ਬੰਦਾ ਕਹਿ ਲਓ ਜਾਂ ਇੱਕ ਇਨਸਾਨ ਕਹਿ ਲਓ, ਮੇਰਾ ਨਦੀਆਂ ਨੂੰ ਖਰਾਬ ਕਰਨ ਦਾ ਮੇਰਾ ਕੋਈ ਇਰਾਦਾ ਨਹੀਂ ਹੈਗਾ, ਪਰ ਮੇਰੇ ਨਾਲ ਇੰਨੀ ਜ਼ਬਰਦਸਤੀ ਨਾ ਕੀਤੀ ਜਾਵੇ ਜਿਹੜੀ ਮੇਰੇ ਨਾਲ ਕੀਤੀ ਅੱਜ।
ਪੂਜਾ ਮਹਿੰਗੀ ਪੈ ਗਈ ਤੁਹਾਨੂੰ?
ਹਾਂਜੀ, ਪੂਜਾ ਮੈਨੂੰ ਮਹਿੰਗੀ ਪੈ ਗਈ। ਮੈਂ ਤਾਂ ਕਹਿੰਦਾ ਮੈਂ ਤਾਂ ਸਾਰੇ ਮੰਦਿਰਾਂ ਦੇ ਵਿੱਚ ਜਾ ਕੇ ਮੁਨਾਦੀ ਕਰਕੇ ਆਉਂਗਾ ਵੀ ਭਾਈ ਉੱਥੇ ਕਿਤੇ ਗਲਤੀ ਨਾਲ ਨਾ ਚਲੇ ਜਾਈਓ ਜੀ। ਮੈਂ ਸਾਰੇ ਆਪਣੇ ਹਿੰਦੂ ਸਮਾਜ ਨੂੰ ਕੀ, ਮੈਂ ਆਪਣੇ ਮੰਦਿਰ ਸੰਗਠਨ ਨੂੰ ਇਕੱਠਾ ਕਰਕੇ ਮੈਂ ਇੱਕ ਗੱਲ ਜ਼ਰੂਰ ਕਰਨੀ ਹੈ ਵੀ ਭਾਈ ਮੈਂ ਕੀ ਗੁਨਾਹ ਕਰ ਲਿਆ? ਮੈਂ ਘਰ ਕੰਜਕਾਂ ਪੂਜੀਆਂ ਸੀ ਤੇ ਮੈਂ ਉਹਦਾ ਸਮਾਨ ਇੱਥੇ ਤਾਰਨ ਆਇਆ, ਮੈਂ ਗੁਨਾਹ ਕਰ ਲਿਆ? ਹਾਂ, ਮੈਂ ਗੰਦ ਤਾਰਦਾ, ਮੈਨੂੰ ਫੜ ਲਓ। ਮੈਂ ਪਹਿਲਾਂ ਇੱਕ ਨਾਰੀਅਲ ਪਾਇਆ ਉਹਦੇ ਵਿੱਚ, ਜਿਹੜਾ ਨਾਰੀਅਲ ਕੱਢਿਆ ਜਾਂਦਾ ਇੱਥੋਂ। ਜੇ ਨਹੀਂ ਵਿਸ਼ਵਾਸ ਤੇ ਗੋਤਾਖੋਰ ਭੇਜ ਕੇ ਤੇ ਇੱਕ ਨਾਰੀਅਲ ਕਢਾ ਲਓ ਮੇਰਾ। ਮੈਂ ਹੋਰ ਕੁਝ ਨਹੀਂ ਪਾਇਆ ਇਹਦੇ ਵਿੱਚ। ਮੇਰੀ ਤੁਸੀਂ ਹਾਲਤ ਦੇਖ ਲਓ, ਮੈਂ ਕਿੱਦਾਂ ਦਾ ਬੰਦਾ ਆ। ਇੱਕ ਪੜ੍ਹੇ ਲਿਖੇ ਬੰਦੇ ਨਾਲ ਇਦਾਂ ਦੀ ਬੇਰਹਿਮੀ ਨਾਲ ਇੱਕ ਬੰਦੇ ਨੂੰ ਆਪਾਂ ਇਦਾਂ ਪ੍ਰਤਾੜਿਤ ਕਰਨਾ ਠੀਕ ਨਹੀਂ ਹੈ ਜੀ। ਮੈਂ ਸ਼ਮਾ ਚਾਹੁੰਦਾ ਜੇ ਮੈਂ ਗਲਤ ਬੋਲ ਗਿਆ ਹਾਂ। ਮੈਂ ਕਿਸੇ ਕਾਰਪੋਰੇਸ਼ਨ ਦੇ ਅਧਿਕਾਰੀ, ਉਹ ਆਪਣੀ ਡਿਊਟੀ ਨਿਭਾਉਣ ਬਹੁਤ ਵਧੀਆ, ਪਰ ਇੱਦਾਂ ਕਿਸੇ ਨੂੰ ਹਤਾਸ਼ ਨਾ ਕਰਨ, ਇੱਦਾਂ ਕਿਸੇ ਨੂੰ ਹਤਾਸ਼ ਨਾ ਕਰਨ। ਮੈਂ ਪਰੇਸ਼ਾਨ ਹਾਂ ਬਿਲਕੁਲ। ਮੇਰੇ ਨਾਲ ਇੱਦਾਂ ਦਾ ਮੈਂ ਮਾਫੀ ਮੰਗਦਾ, ਮੈਨੂੰ ਇਨਸਾਫ ਦਿੱਤਾ ਜਾਵੇ। ਮੈਨੂੰ ਕਹਿੰਦੇ ਤੁਹਾਡੇ ਘਰ ਉਹ ਆਏਗਾ, ਸੰਮਨ ਆਏਗਾ, ਨਹੀਂ ਆਓਗੇ ਤੁਸੀਂ ਇੱਦਾਂ ਹੋਏਗਾ, ਉਹ ਹੋਏਗਾ। ਇੱਕ ਇਕੱਲਾ ਬੰਦਾ ਮੈਂ ਜੀ, ਦੇਖੋ।
रोका गया है, क्यों रोका है?
माता रानी जो नवरात्रे में बिठाए थे ना, तो पूजा का सामान विसर्जित करने आया। हमने बोर्ड पढ़ा नहीं ना हमने देखा। ये अब अफसर आ गए, इनसे रिक्वेस्ट हम कर रहे हैं, भाई हमारे से गलती हुई है, आगे से हम नहीं करेंगे। हमने अगर बोर्ड देखा होता तो हम नहीं वो आते।
तो अब कारपोरेशन के मुलाजिमों ने रोका है आपको?
अब ये देखो आपके सामने ही है। हम अगर गलती है तो गलती मानी है हमने।
तो सर, इसका जुर्माना है सर कॉरपोरेशन का कि जो नहर में फेंकेगा वो तो उन्होंने जुर्माना होता है, वो जुर्माना भुगतोगे आप, गलती की है तो?
और गलती है, अगर गलती करी है ना, हजारों आदमी ने यहाँ पर विसर्जन कराया, उसके देखने के बाद में हमने विसर्जन कराया। ये हम वही बात है कि जो सामने आ गया बस वो पकड़ा गया, बाकी हजारों आदमी इतने विसर्जन करके गए हैं। अब उनके लिए तो कुछ भी कानून नहीं है, हमारे लिए कानून हो गया।
ਪਹਿਲਾਂ ਤਾਂ ਜੀ ਸਤਿ ਸ੍ਰੀ ਅਕਾਲ ਸਾਰੇ ਸ਼ਹਿਰ ਵਾਸੀਆਂ ਨੂੰ। ਤੁਹਾਡੇ ਚੈਨਲ ਦਾ ਬਹੁਤ ਧੰਨਵਾਦ ਆ ਕਿ ਜਿਹੜਾ ਤੁਸੀਂ ਸਰਕਾਰ ਦੀਆਂ ਇਸ ਮੁਹਿੰਮਾਂ ਦੇ ਵਿੱਚ, ਜਦੋਂ ਇਹ ਮੁਹਿੰਮ ਸ਼ੁਰੂ ਕੀਤੀ ਸੀ 7 ਜਨਵਰੀ ਨੂੰ, ਉਦੋਂ ਵੀ ਤੁਸੀਂ ਸਾਡੀ ਪੋਸਟ ਕੀਤੀ ਸੀ, ਕਵਰਿੰਗ ਕੀਤੀ ਸੀ, ਅੱਜ ਫਿਰ ਕਰ ਰਹੇ ਹੋ। ਚਲਾਣੇ 'ਚ ਨਹਿਰ ਦੇ ਵਿੱਚ ਜੀ ਕਿਸੇ ਵੀ ਤਰੀਕੇ ਦਾ ਪਲਾਸਟਿਕ, ਨਾਰੀਅਲ, ਕੋਈ ਧਾਰਮਿਕ ਫੋਟੋਆਂ, ਕਿਸੇ ਵੀ ਤਰੀਕੇ ਦਾ ਥਰਮੋਕੋਲ ਸੁੱਟਿਆ ਜਾਂਦਾ ਤੇ ਇਹਦਾ 5000 ਰੁਪਏ ਚਲਾਨ ਨਗਰ ਨਿਗਮ ਲੁਧਿਆਣਾ ਵੱਲੋਂ ਕਮਿਸ਼ਨਰ ਸਾਹਿਬ ਦੇ ਦੇਖ ਰੇਖ 'ਚ ਕੀਤਾ ਜਾਂਦਾ ਜੀ।
ਸਰ, ਕੋਈ ਸਰਕਾਰੀ ਕੈਮਰੇ ਵੀ ਲਾਏ ਵੀ ਜਿਹੜੇ ਕੈਮਰੇ ਨਿਗਰਾਨੀ ਦੇ ਵਿੱਚ ਵੀ ਨਿਗਾਹ ਦੇ ਵਿੱਚ?
ਦੇਖੋ, ਸਰਕਾਰੀ ਕੈਮਰੇ ਦੇ ਅਸੀਂ ਇਹਦੇ ਵਿੱਚ ਨਹੀਂ ਕਹਿ ਸਕਦੇ ਹਾਂ, ਲੇਕਿਨ ਜਿਹੜੇ ਸਾਡੇ 30 ਜਿਹੜੇ ਇਹਦੇ 'ਚ ਲਗਾਏ ਗਏ ਨੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਤੇ 10 ਸਾਡੇ ਵਲੰਟੀਅਰ ਨੇ ਮਾਰਸ਼ਲ ਏਡ ਦੇ, ਇਹਦੇ ਨਾਲ ਨਾਲ ਅਸੀਂ ਨਿਗਰਾਨੀ ਕਰਦੇ ਹਾਂ। ਲੁਹਾਰੇ ਪੁਲ ਤੋਂ ਲੈ ਕੇ ਬਾੜੇਵਾਲ ਪੁਲ ਤੱਕ ਜਿੰਨੇ ਵੀ ਵਿੱਚ ਬ੍ਰਿਜ ਲੱਗਦੇ ਨੇ, ਇਹਨਾਂ ਦੇ ਵਿੱਚ ਅਸੀਂ ਸਵੇਰੇ ਚਾਰ ਚਾਰ ਬੰਦੇ ਟੀਮ ਲਗਾਉਂਦੇ ਹਾਂ ਤਾਂ ਤਕਰੀਬਨ 20 ਦੇ ਕਰੀਬ ਚਲਾਨ ਕਰਦੇ ਹਾਂ। ਜੇ ਹੁਣ ਤੱਕ ਦਾ ਡਾਟਾ ਦੇਖੀਏ ਅਸੀਂ ਕਾਰਪੋਰੇਸ਼ਨ ਦਾ ਅੱਜ ਤੱਕ ਦਾ, ਅਸੀਂ 1546, 5/4/2023 ਨੂੰ 1546 ਲੋਕ ਆਇਡੈਂਟੀ ਕਰ ਚੁੱਕੇ ਹਾਂ ਜਿਹੜੇ ਨਹਿਰ ਦੇ ਵਿੱਚ ਸਿੱਧਵਾਂ ਕਨਾਲ 'ਚ ਕੂੜਾ ਸੁੱਟਦੇ ਨੇ, ਜਿਸ 'ਚੋਂ 1024 ਗੱਡੀਆਂ ਫੜੀਆਂ ਨੇ ਤੇ 460 ਲੋਕਾਂ ਦਾ ਚਲਾਨ ਕਰ ਦਿੱਤਾ ਗਿਆ ਅੱਜ ਤੱਕ ਦਾ ਜੀ, ਜਿਹੜੀ ਅਪਡੇਟ ਆ, ਜਿਹਦੇ ਵਿੱਚੋਂ 400 ਲੋਕ ਜੁਰਮਾਨਾ ਭੁਗਤ ਵੀ ਚੁੱਕੇ ਨੇ ਜੀ। 5000 ਰੁਪਏ ਦਾ ਜੁਰਮਾਨਾ ਹੁੰਦਾ ਜੀ।
ਕਿੰਨੇ ਕੁ ਲੋਕ ਜਾਗਰੂਕ ਹੋਏ ਆ ਵੀ ਅੱਗੇ ਨਾਲੋਂ ਕੋਈ ਫਰਕ ਪਿਆ ਕਿ ਨਹੀਂ?
ਨਹੀਂ, ਅੱਗੇ ਨਾਲੋਂ ਤਾਂ ਦੇਖੀਏ ਜੀ, ਜਿੱਦਾਂ ਪਹਿਲਾਂ ਸਾਡੇ ਕੋਲ 35 40 ਚਲਾਨ ਆਇਆ ਕਰਦੇ ਸੀਗੇ, ਰੋਜ਼ ਦੇ ਚਲਾਨ ਆਉਂਦੇ ਸੀਗੇ, ਕੀ ਕਰਦੇ ਸੀ, ਅਸੀਂ ਅਵੇਅਰਨੈਸ ਵੀ ਕਰਦੇ ਰਹੇ ਹਾਂ ਪਿੱਛੇ ਕਾਫੀ, ਤੇ ਹੁਣ ਜਿਹੜੇ ਨਹੀਂ ਲੋਕ ਮੰਨਦੇ ਉਹਨਾਂ ਦਾ ਚਲਾਨ ਕਰਦੇ ਹੀ ਆ, ਤੇ ਕਾਫੀ ਹੱਦ ਤੱਕ ਲੋਕਾਂ ਨੂੰ ਸਮਝ ਆਇਆ। ਲੇਕਿਨ ਇਹਦੇ ਤੇ ਥੋੜ੍ਹੀ ਮਿਹਨਤ ਹੋਰ ਕਰਨੀ ਪਏਗੀ, ਮੰਨ ਕੇ ਚੱਲੋ ਇੱਕ ਸਾਲ ਹੋਰ ਇਹਦੇ 'ਤੇ ਸਟਰਗਲ ਕਰਨਾ ਪਊਗਾ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਲੋਕਾਂ ਨੂੰ ਆਦਤ ਪਈ ਸੀ, ਕੁਝ ਲੋਕ ਆਸਥਾ ਨਾਲ ਜੁੜੇ ਨੇ ਨਹਿਰ 'ਚ ਕੂੜਾ ਪਾਉਣ ਦੇ ਲਈ। ਹੁਣ ਸਾਡੀਆਂ ਟੀਮਾਂ ਨੇ ਸਵੇਰੇ 6 ਵਜੇ ਤੋਂ ਲੈ ਕੇ 2 ਵਜੇ ਤੱਕ ਤੇ ਦੁਪਹਿਰੇ 2 ਵਜੇ ਤੋਂ ਲੈ ਕੇ ਟੀਮ ਚੇਂਜ ਹੋ ਜਾਂਦੀ ਆ, ਸ਼ਾਮੀ 6 ਵਜੇ ਤੱਕ ਪਹਿਰਾ ਦੇ ਰਹੀ ਆ। ਲੋੜ ਪਏਗੀ ਤੇ ਸਾਡੇ ਮਾਨਯੋਗ ਜ਼ੋਨਲ ਕਮਿਸ਼ਨਰ ਸਰਦਾਰ ਜਸਦੇਵ ਸਿੰਘ ਸੇਖੋਂ ਜੀ ਵੱਲੋਂ ਦੀ ਹਦਾਇਤ ਹੈ ਤੇ ਅਗਰ ਕੋਈ ਰਾਤ ਨੂੰ ਵੀ ਚਲਾਨ ਕਰਨ ਦੀ ਲੋੜ ਪਏਗੀ ਤੇ 8, 9, 10 ਵਜੇ ਜਿਹੜੇ ਦੁਕਾਨਦਾਰ ਲੋਕ ਕੂੜਾ ਸੁੱਟਦੇ ਨੇ ਤੇ ਅਸੀਂ ਉਹਨਾਂ ਦਾ ਵੀ ਨਾਲ ਚਲਾਨ ਕੱਟਾਂਗੇ।
ਤੇ ਸਰ, ਹੁਣ ਜਿਹੜੇ ਮੌਕੇ ਤੇ ਹੁਣ ਤੁਸੀਂ ਚਲਾਨ ਕੀਤੇ, ਕਿਹੜੀ ਜਗ੍ਹਾ ਕੀਤੇ ਆਪਾਂ?
ਇਹ ਅਸੀਂ ਹੁਣ ਇਸ ਟਾਈਮ ਗਿੱਲਾਂ ਚਲਾਨ ਕੀਤਾ ਜੀ। ਇਹ ਅੰਕਲ ਦਾ ਅਸੀਂ ਚਲਾਨ ਕੀਤਾ, ਇਹਨਾਂ ਨੇ ਨਹਿਰ 'ਚ ਕੋਈ ਸਮਾਨ ਪਾਇਆ ਸੀ, ਇਹਨਾਂ ਕੋਲ ਕੋਈ ਵੀ ਮੌਕੇ ਤੇ ਡਾਕੂਮੈਂਟ ਨਹੀਂ ਆ। ਅਸੀਂ ਇਹਨਾਂ ਦਾ ਆਨਲਾਈਨ ਚਲਾਨ ਜੇ ਪਾਉਂਦੇ ਹਾਂ ਤੇ 15 ਤੋਂ 20 ਹਜ਼ਾਰ ਰੁਪਏ ਦਾ ਪੈਂਦਾ, ਲੇਕਿਨ ਇਹਨਾਂ ਨੇ ਆਪਣੀ ਗਲਤੀ ਮੰਨੀ, ਉਹ ਕੀਤਾ ਤੇ ਇਹਨਾਂ ਦਾ ਚਲਾਨ ਅਸੀਂ ਆਨਲਾਈਨ ਦਾ ਕਰਕੇ ਇਹਨਾਂ ਕੋਲ ਪੇਮੈਂਟ ਉਹ ਟ੍ਰਾਂਸਫਰ ਕਰਾ ਲੈਂਦੇ ਹਾਂ, ਚਲਾਨ ਦੀ ਰਸੀਦ ਜਿਹੜੀ WhatsApp ਕਰ ਦਿੰਦੇ ਹਾਂ। ਇਹਦੇ ਇੱਕ ਸਾਡੇ ਕੋਲ ਇੱਕ ਆਪਸ਼ਨ ਹੈਗੀ ਹੈ ਕਿ ਜਦੀ ਕੋਈ ਵੀ ਬੰਦਾ ਪਕੜਦੇ ਆ, ਡਰਾਈਵਿੰਗ ਲਾਇਸੈਂਸ ਜਾਂ ਆਧਾਰ ਕਾਰਡ ਜਾਂ ਫਿਰ RC, ਤਿੰਨਾਂ 'ਚੋਂ ਇੱਕ ਚੀਜ਼ ਦੇ ਉੱਤੇ ਚਲਾਨ ਕਰਨਾ ਹੀ ਕਰਨਾ ਜੀ ਉਹਦੇ ਵਿੱਚ।
ਤੇ ਸਰ, ਜਿਹੜੇ ਮਹਾਮਾਈ ਦੇ ਲੋਕ ਤਸਵੀਰਾਂ ਹੁੰਦੀਆਂ ਨੇ ਘਰ ਦੇ ਜਿਹੜੇ ਪੁੱਜਦੇ ਨੇ, ਉਹ ਵੀ ਲੋਕੀ ਜਲ ਪ੍ਰਵਾਹ ਕਰਦੇ ਨੇ, ਲੇਕਿਨ ਇੱਕ ਸਭ ਤੋਂ ਵੱਡੀ ਗੱਲ ਇਹ ਹੈ, ਮਹਾਮਾਈ ਦੇ ਜਿਹੜੇ ਨਰਾਤੇ ਆਏ ਸੀ, ਉਹਨਾਂ ਦੀ ਜਿਹੜੀ ਖੇਤਰੀਆਂ ਸੀ ਉਹ ਛੂਟ ਦਿੱਤੀ ਗਈ ਸੀ?
ਭਾਜੀ, ਛੂਟ ਕਿਸੇ ਵੀ ਤਰੀਕੇ ਦੀ ਨਹੀਂ ਦਿੱਤੀ ਗਈ। ਜਿਹੜੇ ਮਾਤਾ ਰਾਣੀ ਦੇ ਖੇਤਰੇ ਵੀ ਲੋਕ ਸੁੱਟਣ ਆਏ ਸੀਗੇ, ਖੇਤਰੀ ਸੁੱਟਣ ਵਾਲਿਆਂ ਨੂੰ ਤਾਂ ਅਸੀਂ ਕਿਸੇ ਨੂੰ ਮਨਾ ਨਹੀਂ ਕੀਤਾ ਖਾਸ ਤੌਰ ਦੇ ਉੱਤੇ, ਪਰ ਜਿਹੜਾ ਉਹ ਖੇਤਰੀ ਦੇ ਨਾਲ ਲਿਫਾਫਾ ਸੁੱਟ ਦਿੰਦੇ ਸੀ, ਚਲਾਨ ਉਹਦੇ ਕਰਕੇ ਹੋ ਜਾਂਦਾ ਸੀ। ਮਤਲਬ ਕਿ ਕੁੱਲ ਮਿਲਾ ਕੇ ਦੇਖਿਆ ਜਾਵੇ ਤੇ ਚਲਾਨ ਖੇਤਰੀ ਦਾ ਹੀ ਹੋਇਆ।